ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. Amrit ਮੇਰੇ ਨਾਲ ਜਿੱਦ ਕਰ ਰਿਹਾ ਅੱਜ। ਜਾ, ਇਹਨੂੰ ਮੈਂ ਭੇਜ ਰਹੀ ਦਹੀਂ ਲੈਣ, ਜਾਓ ਫਟਾਫਟ ਜਾ, ਸਾਈਕਲ ਤੇ ਭੱਜ ਕੇ ਲੈ ਆ। ਔਰ ਇੱਧਰ ਆਪਾਂ ਬਣਾ ਰਹੇ ਚਾਵਲ।
ਮੇਰੀ ਸਟਾਪ ਹੀ ਨਹੀਂ ਲੱਗਦੀ ਫਿਰ।
ਮੈਂ ਪਾਪਾ ਨੂੰ ਕਹਿ ਦੂੰਗੀ। ਇੱਧਰ ਚਾਵਲ ਬਣਨੇ ਰੱਖਤੇ, ਥੋੜੀ ਜੀ ਪਨੀਰ ਦੀ ਸਬਜ਼ੀ ਪਈ ਸੀ, ਉਹ ਵੀ ਵਿੱਚ ਹੀ ਪਾਤੀ। ਅੱਜ ਮੇਰਾ ਚਾਵਲ ਖਾਣ ਦਾ ਜੀ ਕਰ ਰਿਹਾ ਸੀਗਾ। ਹਾਂਜੀ। ਦੇਖੀ ਪਾਣੀ ਠੀਕ ਆ?
ਠੀਕ ਹੈ। हाँ, पानी ठीक है, ਇੰਨਾ
ਹਨਾ? ਹੁਣ ਆਪਣੇ ਚਾਵਲ ਬਣ ਰਹੇ ਨੇ ਤੇ ਆਪਾਂ ਬਾਹਰ ਬਹਿੰਨੇ ਆ। ਬੈਠ ਜਾ। ਆਪਣੇ ਘਰੇ ਆਈ ਹੋਈ ਆ ਪਿੰਕੀ, ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਚਾਵਲ ਬਣਾ ਕੇ ਫਿਰ ਬਾਅਦ ਚ ਮਿਲਦੇ ਆ।
बैठो बैठो।
ਤੇ ਮੇਰੇ ਵਲੌਗ ਕਿਵੇਂ ਦੇ ਲੱਗਦੇ ਨੇ ਕਮੈਂਟਾਂ 'ਚ ਜ਼ਰੂਰ ਦੱਸਿਓ। ਚੈਨਲ ਨੂੰ ਜੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਕਿਸ ਚੀਜ਼ ਦੀ ਵਾਸਤੇ?
पानी।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਬੈਠੀ ਸਾਡੀ ਪਿੰਕੀ। ਪਿੰਕੀ, ਲੋਕੀ ਤੈਨੂੰ ਬਹੁਤ ਪੁੱਛਦੇ, ਕਹਿੰਦੇ ਪਿੰਕੀ ਹੁਣ ਵਲੌਗਸ 'ਚ ਕਿਉਂ ਨਹੀਂ ਆਂਦੀ?
मैं वहाँ से नहीं आता, मुझे लगता शर्म।
ਤੇਰਾ ਕੋਈ ਚੈਨਲ ਵੀ ਪੁੱਛ ਰਿਹਾ, ਕਹਿੰਦੇ ਪਿੰਕੀ ਦਾ ਇੰਸਟਾ ਅਕਾਊਂਟ ਦੱਸੋ, ਅਸੀਂ ਪਿੰਕੀ ਨੂੰ ਫੋਲੋ ਕਰਨਾ।
अच्छा।
ਹਾਂ।
कह दो, कह दो दी।
ਤੂੰ ਹੀ ਕਹਿ ਦੇ।
नहीं यार, मुझे आता नहीं।
ਗਾਇਜ਼, ਪਿੰਕੀ ਨਾ ਘੱਟ ਹੀ ਵੀਡੀਓਜ਼ ਬਣਾਉਂਦੀ ਆ, ਉਹ ਸਿਰਫ ਮੇਰੇ ਕਰਕੇ ਵਲੌਗਸ 'ਚ ਆ ਜਾਂਦੀ। ਤੁਹਾਨੂੰ ਮੈਂ ਕਿੰਨੀ ਵਾਰੀ ਦੱਸਿਆ, ਪਿੰਕੀ ਦਾ ਕੋਈ ਇੰਸਟਾ ਅਕਾਊਂਟ, ਕੋਈ YouTube account, ਕੁਝ ਨਹੀਂ ਹੈ ਪਿੰਕੀ ਦਾ।
आपने दी फॉलो करा करो, दी के उस वीडियो में जाके देखो, मैं भी होता है।
ਹਾਂ, ਜਿਹਨੇ ਪਿੰਕੀ ਨੂੰ ਦੇਖਣਾ ਮੇਰੀ ਵਲੌਗ ਵੀਡੀਓ 'ਚ ਦੇਖ ਸਕਦੇ ਨੇ। ਠੀਕ ਹੈ ਗਾਇਜ਼, ਤੁਹਾਨੂੰ ਮਿਲਦੇ ਥੋੜੀ ਦੇਰ ਬਾਅਦ 'ਚ। ਤਿੰਨ।
ਆਹੋ, तीन टमाटर मिलाओ, पहले तो गरम करो दूध।
ਹਾਂ ਗਾਇਜ਼, ਹੁਣ ਇੱਥੇ ਨਾ ਗਰਮੀ ਸ਼ੁਰੂ ਹੋ ਗਈ ਤਾਂ ਬਾਹਰੋਂ ਦਹੀਂ ਲਿਆਉਣ ਨਾਲੋਂ ਅਸੀਂ ਅੱਜ ਗਰਮੀਆਂ ਦਾ ਪਹਿਲਾ ਦਹੀਂ ਜਮਾਨ ਲੱਗੀ ਮੈਂ ਆਪਣੇ ਘਰੇ ਹੀ। ਆ ਦੇਖੋ, ਇਸ 'ਚ ਥੋੜਾ ਚਾਵਲਾਂ ਨਾਲ ਖਾਵਾਂਗੇ, ਥੋੜਾ ਮੈਨੂੰ ਪਤਲਾ ਵਧੀਆ ਲੱਗਦਾ, ਰਾਇਤਾ ਟਾਈਪ। ਇਹ ਵਾਲਾ ਦਹੀਂ ਅਸੀਂ ਚਾਵਲਾਂ ਨਾਲ ਖਾਵਾਂਗੇ। ਔਰ ਇਹ ਦੁੱਧ ਗਰਮ ਹੋ ਰਿਹਾ ਵਾ, ਥੋੜਾ ਕੋਸਾ ਜਿਹਾ ਹੋ ਜਾਊਗਾ, ਫਿਰ ਇਹਦੇ 'ਚ ਆਹ ਵਾਲਾ ਦਹੀਂ ਪਾ ਕੇ ਦਹੀਂ ਜਮਾਵਾਂਗੇ। ਇਹ ਦੁੱਧ ਜਿਹੜਾ ਬਾਕੀ ਦਾ ਫਰਿੱਜ 'ਚ ਰੱਖ ਦਿੰਨੇ ਆਪਾਂ। ਮਲਾਈ ਖਾਏਂਗੇ ਚਾਵਲਾਂ ਦੇ ਨਾਲ?
नहीं नहीं,
ਤੁਸੀਂ ਨਵਾਂ ਫੋਨ ਲੈ ਲਿਆ?
वही फोन चल के ले गए।
ਦਿਖਾ ਦੇ ਆਂਟੀ ਦਾ ਫੋਨ।
नया फोन नहीं, नहीं, कैमरा टूटे हुआ है।
ਚਾਵਲ ਆਪਣੇ ਬਣ ਚੁੱਕੇ ਨੇ, ਬਸ ਸਟੀਮ ਆਪਣੇ ਆਪ ਨਿਕਲ ਜੂਗੀ ਨਾ, ਫਿਰ ਆਪਾਂ ਚਾਵਲ ਖਾਵਾਂਗੇ।
ਮੈਂ ਸਕੂਲ ਦਾ ਕੰਮ ਕਰਨ ਤੋਂ ਬਾਅਦ ਖਾਊਂਗਾ, ਹਜੇ
ਅੰਮ੍ਰਿਤ, ਤੈਨੂੰ ਹੁਣੇ ਖਾਣੇ ਪੈਣੇ, ਪਹਿਲਾਂ ਖਾ ਲਾ, ਬਾਅਦ ਚੋਂ ਹੋਮਵਰਕ ਕਰ ਲਈ, ਠੀਕ ਆ? ਕੰਮ ਨਿਬੜ ਜੂਗਾ।
हेलो, कहाँ पीजी जा रहा है?
ਗਾਇਜ਼, ਆਪਣਾ ਦੁੱਧ ਕੋਸਾ ਹੋ ਚੁੱਕਿਆ ਵਾ ਔਰ ਇਹਦੇ ਚ ਆਪਾਂ ਪਾ ਦਾਂਗੇ ਦਹੀਂ।
कौन सवारी तेरे फोन से फोन करेगा? कौन है सवारी, कहाँ छड़ने जा रहा है?
ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ,
फिर तेरा करतूबा हो गया ऐसा, फिर सवारी ले लिया।
ਇਦਾਂ ਕਰਕੇ ਇਹਨੂੰ ਢੱਕ ਕੇ ਹਜੇ ਥੋੜੀ ਦੇਰ ਰਸੋਈ 'ਚ ਹੀ ਰੱਖਦੇ ਆ।
दिखाया कौन सा सवारी बैठे हैं?
ਇਹਦੇ 'ਚ ਇੱਥੇ ਰੱਖ ਦਿੰਨੇ ਆ ਬਸ।
नंबर ले आए जिससे करी ना अभी फोन, फिर ले आए नंबर, ठीक है।
ਚਲੋ ਜੀ, ਹੁਣ ਇਹਨੂੰ ਵੇਟ ਕਰਦੇ ਆ, ਜਦੋਂ ਥੋੜਾ ਜਿਹਾ ਜੰਮਣ ਲੱਗ ਜੂਗਾ ਉਦੋਂ। ਪਿੰਕੀ ਕਹਿੰਦੇ ਇਹਨੂੰ ਫ੍ਰਿਜ 'ਚ ਰੱਖ ਸਕਦੇ, ਪਰ ਫ੍ਰਿਜ 'ਚ ਰੱਖ ਸਕਦੇ ਆ ਕਿ ਨਹੀਂ ਮੈਨੂੰ ਨਹੀਂ ਪਤਾ।
हाँ हाँ, उन्हें किया होगा नंबर तो तेरे फोन में होगा, किस नंबर से पता भी तो चले।
ਕਮੈਂਟ ਕਰਕੇ ਦੱਸਿਓ ਕਿ ਜਦੋਂ ਦਹੀਂ ਥੋੜਾ ਜਿਹਾ ਜੰਮ ਜੇ ਉਹਨੂੰ ਫ੍ਰਿਜ 'ਚ ਰੱਖ ਸਕਦੇ ਆ ਕਿ ਨਹੀਂ। Welcome back to the guys. ਹੁਣ ਹੋ ਗਈ ਸੀਗੀ ਸ਼ਾਮ ਔਰ ਆਪਾਂ ਬਣਾ ਰਹੇ ਆ ਚਾਹ। ਆ ਦੇਖੋ, ਔਰ ਚਾਵਲ ਬਹੁਤ ਟੇਸਟੀ ਬਣੇ ਸੀ। ਪਤਾ ਨਹੀਂ ਮੈਂ ਚਾਵਲ ਖਾਂਦੇ ਦੀ ਕਲਿੱਪ ਲਈ ਆ ਕਿ ਨਹੀਂ, I don't know. Pinky ਨੂੰ ਵੀ ਬਹੁਤ ਟੇਸਟੀ ਲੱਗੇ ਔਰ ਵਧੀਆ ਬਣੇ ਸੀਗੇ ਚਾਵਲ। ਹੁਣ ਆਪਾਂ ਪੀਵਾਂਗੇ ਚਾਹ ਤੇ ਚਾਹ ਚੂ ਪੀ ਕੇ ਫਿਰ ਦੇਖਦੇ ਹਾਂ ਸ਼ਾਮ ਦੀ ਸਬਜ਼ੀ ਦੀ, ਰੋਟੀ ਸਬਜ਼ੀ ਦੀ ਤਿਆਰੀ ਕਰਾਂਗੇ, ਕੀ ਬਣਾਉਣਾ ਵਾ। ਇਹ ਰਹੀ ਸਾਡੀ ਚਾਹ, ਇਹ ਮੇਰੀ ਚਾਹ। ਥੋੜੀ ਘੱਟ ਕਰੂੰਗੀ ਤਾਂ ਹੀ ਮੈਨੂੰ ਹੁਣ ਮੈਂ ਪੂਰਾ ਕੱਪ ਨਹੀਂ ਪੀਂਦੀ, ਥੋੜਾ ਕੱਪ ਘੱਟ ਕਰਤਾ, ਹੌਲੀ ਹੌਲੀ ਅੱਧਾ ਕੱਪ ਵੀ ਕਰ ਦੂੰਗੀ, ਬਟ ਛੁੱਟ ਨਹੀਂ ਸਕਦੀ ਚਾਹ। ਇਹ ਥੋੜੇ ਜਿਹੇ ਚਾਵਲ ਜਿਹੜੇ ਬਚੇ ਹੋਏ ਸੀ ਉਹ। ਔਰ ਇਹ ਰਹੀ ਮੇਰੇ ਦਿਲ ਦੀ ਚਾਹ। ਔਰ ਇਹ ਕੰਬਲ ਦੋਨੇ ਤੈਅ ਲਾਉਣ ਵਾਲੇ ਸੀਗੇ, ਇਹ ਸੁੱਕੇ ਨਹੀਂ ਸੀ, ਧੋਤੇ ਹੋਏ ਸੀਗੇ। ਉਧਰ ਸਾਰੀਆਂ ਚਾਦਰਾਂ ਵਗੈਰਾ ਧੋਤੀਆਂ ਹੋਈਆਂ। ਇਹ ਮੈਂ ਹੁਣ ਤੈਅ ਲਾਨੀ ਚਾਹ ਪੀਣ ਤੋਂ ਬਾਅਦ। ਆਜੋ ਗਾਇਜ਼, ਚਾਵਲਾਂ ਦੇ ਨਾਲ ਚਾਹ ਪੀ ਲਓ, ਨਹੀਂ ਚਾਹ ਦੇ ਨਾਲ ਚਾਵਲ ਖਾ ਲਓ। Welcome back to the guys. ਹੁਣ ਆਪਾਂ ਕਰ ਰਹੇ ਹਾਂ ਸਬਜ਼ੀ ਦੀ ਤਿਆਰੀ ਔਰ ਮੈਂ ਬਣਾ ਰਹੀ ਹਾਂ ਅੱਜ ਨਿਊਟਰੀ ਦੀ ਸਬਜ਼ੀ। ਨਿਊਟਰੀ ਪਹਿਲਾਂ ਭਿਉਂ ਕੇ ਮੈਂ ਰੱਖ ਦਿੱਤੀ ਹੋਈ ਆ। ਇੱਧਰ ਤੇਲ ਗਰਮ ਹੋ ਰਿਹਾ, ਇੱਧਰ ਮੈਂ ਮਸਾਲੇ ਦੀ ਤਿਆਰੀ ਕਰ ਰਹੀ ਹਾਂ। ਅਦਰਕ ਲਸਣ ਜਿਹੜਾ ਮੈਂ ਕੁੱਟ ਕੇ ਪਾਉਂਗੀ, ਇਦਾਂ ਨਾ ਫਲੇਵਰ ਸਬਜ਼ੀ 'ਚ ਜ਼ਿਆਦਾ ਵਧੀਆ ਹੁੰਦਾ ਵਾ। ਤੇ ਬਸ ਮੇਰੇ ਦੇਵ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਰੋਟੀ ਸਬਜ਼ੀ ਦੀ ਤਿਆਰੀ ਕਰ ਲਾਂ, ਬਣਾ ਲਾਂ, ਕਿਉਂਕਿ ਉਹਨਾਂ ਨੂੰ ਇਹੀ ਚਾਹੀਦਾ ਹੁੰਦਾ ਕਿ ਜਦੋਂ ਉਹ ਘਰੇ ਆਉਣ ਰੋਟੀ ਸਬਜ਼ੀ ਰੈਡੀ ਹੋਵੇ। ਠੀਕ ਆ, ਤਾਂ ਮੈਂ ਫਟਾਫਟ ਕਰਦੀ ਆ, ਸਬਜ਼ੀ ਬਣਾਉਣੀ ਆ ਪਹਿਲਾਂ ਫਟਾਫਟ।
ਇਹ ਪਾਤਾ ਮੈਂ ਵਿੱਚ ਜੀਰਾ, ਥੋੜਾ ਘੱਟ ਕਰ ਦਿੰਦੀ ਆ ਯਾਰ, ਮੈਂ ਪਿਆਜ਼ ਹਜੇ ਕੱਟੇ ਨਹੀਂ ਹੈਗੇ। ਚਲੋ ਗਾਇਜ਼, ਮੈਂ ਤੁਹਾਨੂੰ ਬਾਅਦ ਚ ਥੋੜੀ ਦੇਰ ਮਿਲਦੀ ਹਾਂ, ਹੋਰ ਕਿਤੇ ਮੇਰਾ ਮਸਾਲਾ ਸੜ ਜੇ। Welcome back to the guys. ਅੱਜ ਆਪਣੇ ਘਰੇ ਆ ਗਏ ਨੇ, ਹੁਣ ਹੋ ਗਈ ਸੀ ਸ਼ਾਮ, ਵੈਸੇ ਰੋਟੀ ਸਬਜ਼ੀ ਵਗੈਰਾ ਮੈਂ ਬਣਾਤੀ, ਇੱਧਰ ਕਰ ਬੈਠੇ ਰੋਟੀ ਬਣਾਉਣੀ ਆ। ਤੇ ਆਪਣੇ ਘਰੇ ਆਏ ਨੇ ਅਮਨ ਤੇ ਕਰਨ, ਜਿਵੇਂ ਕਿ ਤੁਸੀਂ ਜਾਣਦੇ ਹੋ ਦੋ ਵਾਰੀ ਆਪਾਂ ਨੂੰ ਮਿਲ ਚੁੱਕੇ ਨੇ, ਔਰ ਇਹਨਾਂ ਦੇ ਨਾਲ ਆਏ ਨੇ ਇਹਨਾਂ ਦੇ ਫਰੈਂਡਸ। ਕੀ ਨਾਮ ਤੁਹਾਡਾ? ਪੂਜਾ। ਬਹੁਤ ਹੌਲੀ ਬੋਲਦੇ। ਇਹਨਾਂ ਦਾ ਨਾਮ ਹੈ ਪੂਜਾ, ਉਹਨਾਂ ਦੇ ਹਸਬੈਂਡ। ਇਹ ਤੁਸੀਂ ਕੀ ਕਰਨਾ ਸੀ? ਡੌਗ ਦੀ ਡਿਲੀਵਰੀ ਕਰਨਾ ਆਏ ਸੀ। ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ ਸੀ ਕਿ ਇਹਨਾਂ ਦਾ ਡੌਗ ਦਾ ਬਿਜ਼ਨਸ ਸੀਗਾ, ਹੈਗਾ ਵਾ ਮਤਲਬ। ਇਹ ਪਟਿਆਲੇ ਕਿਹੜਾ ਡੌਗ ਸੀ? ਸ਼ਿਟਜ਼ੂ ਚਾਓ ਚਾਓ ਡੌਗ ਦੀ ਡਿਲੀਵਰੀ ਕਰਨ ਆਏ ਸੀ।
ਚਾਓ ਚਾਓ।
ਤੇ ਹੁਣ ਆਪਾਂ ਇਹਨਾਂ ਨੂੰ ਚਾਹ ਵਗੈਰਾ ਦਿੰਨੇ।
ਜਿਹਨੂੰ ਖੋਲਦਾ ਨਾ, ਇਹਨੇ ਕੁਛ ਨਹੀਂ ਕਰਨਾ।
ਜਮਾ ਹੀ ਨਹੀਂ ਜੀ।
ਆ ਕੇ ਨਾ ਇਹਨੇ ਸਾਰਿਆਂ ਨੂੰ ਪਹਿਲਾਂ ਚੱਟੇਗਾ, ਪਹਿਲਾਂ ਸੁੰਘੇਗਾ, ਫਿਰ ਚੱਟੇਗਾ, ਫਿਰ ਟੱਪੂਗਾ ਉੱਪਰ ਉੱਪਰ।
ਨਹੀਂ ਖੋਲਿਓ ਨਾ, ਹੜਦਮ ਮਚਾ ਦੇਣੀ ਇੱਕਦਮ।
ਇਹਦਾ ਖੁਸ਼ੀ ਖੁਸ਼ੀ ਪਿਸ਼ਾਬ ਹੀ ਨਿਕਲ ਜਾਂਦਾ।
ਹੈਂ।
ਹਾਂ, ਇਹ ਆਖਰੀ ਡੋਗ ਆ ਮੇਰਾ ਯਾਰ। ਇਸ ਤੋਂ ਬਾਅਦ ਨਹੀਂ ਆਉਂਦਾ। ਉਸ ਤੋਂ ਬਾਅਦ ਬੱਚੇ ਰੱਖਣ ਰੱਖਣ ਆਰਾਮ ਨਾਲ।
ਲਓ ਚਾਹ ਲਓ ਜੀ।
ਰੋਜ਼ ਤੋਂ ਬਣਨ ਦਾ ਦੋ ਉਹ ਸਮਝੂ।
ਪਹਿਲੇ
ਲੈ ਲਓ ਤੁਸੀਂ।
ਨਹੀਂ,
ਹੁਣ ਬਣਾਤੀ, ਅਸੀਂ ਤਾਂ ਸ਼ਾਮ ਨੂੰ ਪੀ ਕੇ ਹਟੇ ਸੀ।
ਤੂੰ ਪੀ ਲੈ, ਪੀ ਲੈ, ਪੀ ਲੈ।
ਨਹੀਂ, ਮੈਂ ਨਹੀਂ ਪੀ ਸਕਦੀ, ਤੁਸੀਂ ਪੀਓ, ਮੈਂ ਅਸੀਂ ਪੀ ਲਈ ਆ ਚਾਹ। ਆ ਲੈ ਲਓ।
Thank you.
ਅੱਛਾ, ਲੰਗਰ ਖਾ ਕੇ ਆਏ ਸੀ?
ਹਾਂਜੀ।
ਤੇ ਫਿਰ ਰੁਕਿਓ ਹੁਣ ਅੱਜ ਤੁਸੀਂ, ਹੈ ਰਾਤ ਦਾ ਸਫ਼ਰ ਕਰੋਗੇ ਫਿਰ?
ਨਹੀਂ ਨਹੀਂ।
ਹਾਏ ਨਹੀਂ, ਕੋਈ ਗੱਲ ਨਹੀਂ, ਇੱਧਰ ਰੁਕ ਜਿਓ, ਸਵੇਰੇ ਚੱਲ
ਹੋਰ ਨਹੀਂ ਨਹੀਂ, ਕੋਈ
ਯਾਰ ਜਗ੍ਹਾ ਹੈਗੀ ਆ ਆਪਣੇ ਕੋਲ ਨਾ।
ਜਿਓ, ਇੱਧਰਲੇ ਕਮਰੇ 'ਚ ਪੈ ਜਿਓ।
ਨਹੀਂ, ਵੀਰੇ ਨੇ ਸੁਬਾਹ ਜਾਣਾ, ਕੰਮ ਤੇ ਜਾਣਾ।
ਅੱਛਾ, ਕੋਈ ਨਾ, ਜਲਦੀ ਉੱਠ ਕੇ ਚੱਲ ਜਿਓ।
ਨਹੀਂ, ਕੋਈ ਗੱਲ ਨਹੀਂ। ਇਹ
ਜਾਣਾ ਲੁਧਿਆਣੇ ਹੀ ਹੈ ਨਾ, ਸਾਹਨੇ ਵਾਲੀ ਜਾਣਾ ਨਾ, ਤੇ ਉਰੋਂ ਦੀ ਲੱਗੇਗਾ 1.5 ਘੰਟਾ ਲੱਗੂਗਾ।
ਹਾਂ।
ਸਵੇਰੇ 5 ਵਜੇ ਵੀ ਚੱਲੇ ਤਾਂ ਵੀ ਯਾਰ ਟਾਈਮ ਨਾਲ ਸਵੇਰੇ ਕੋਈ ਉਹ ਨਹੀਂ ਹੁੰਦਾ।
ਨਹੀਂ, ਫਿਰ ਤਾਂ ਅਸੀਂ 11 ਵਜੇ
ਹਾਂ,
ਕੀ?
ਕਰੀ ਜਾਂਦੇ, 11 ਵਜੇ ਤੱਕ ਮਿਲ ਜਾਂਦੇ ਆ ਵੈਸੇ ਤਾਂ।
ਨਹੀਂ ਨਹੀਂ, ਘੁੰਮੋ ਜਿਵੇਂ ਮਰਜ਼ੀ ਘੁੰਮ ਲਓ, ਉਰੇ ਰਾਤ ਨੂੰ ਘੁੰਮ ਆਵਾਂਗੇ ਆਪਾਂ ਜਾ ਕੇ, ਬਥੇਰਾ ਘੁੰਮਣ ਨੂੰ ਜਗ੍ਹਾ। ਮੈਂ ਤਾਂ ਇਹ ਕਹਿ ਰਿਹਾ ਵੀ ਰਾਤ ਦਾ ਸਫ਼ਰ ਨਾ ਕਰੋ ਤਾਂ ਪੈ ਜਾਓ, ਇੱਥੇ ਹੈਗੀ ਹੈ ਜਗ੍ਹਾ ਆਪਣੇ ਕੋਲ, ਕਿਹੜਾ ਨਹੀਂ ਹੈਗੀ ਯਾਰ।
ਹੋਰ ਇੱਥੇ ਰੁਕ ਜਿਓ ਰਾਤ ਨੂੰ, ਸਵੇਰੇ ਸਵੇਰੇ ਚੱਲ ਜਿਓ।
ਤੀਵੀਆਂ ਤੀਵੀਆਂ ਇੱਕ ਪਾਸੇ ਪੈ ਜਾਣਗੀਆਂ, ਮੁੰਡੇ ਆਪਾਂ ਇੱਕ ਪਾਸੇ ਪੈ ਜਾਣਗੇ, ਹੋਰ ਕੀ ਹੈ।
ਬਹੁਤ
ਕੀ ਕਹਿੰਦੇ ਹੋ?
ਉਹਨਾਂ ਨੇ ਪੱਪੀ ਦੇਖਣੇ ਹੋਣਗੇ ਜਾ ਕੇ।
ਮੈਂ ਤਾਂ ਇਹੀ ਸੋਚਿਆ ਸੀ, ਮੈਂ ਕਿਹਾ ਇਹਨੂੰ ਰੋਕਾਂਗੇ, ਮਤਲਬ ਹੁਣ ਕਾਫੀ ਟਾਈਮ ਹੋ ਗਿਆ ਨਾ, ਹੁਣ ਰਾਤ ਦਾ ਸਫ਼ਰ ਕਿੱਥੇ ਕਰਾਂਗੇ।
ਹਾਂਜੀ।
ਪਹਿਲਾਂ ਅਸੀਂ ਵੀ ਬਹੁਤ ਰਾਤ ਦਾ ਸਫ਼ਰ ਕਰ ਲੈਂਦੇ ਸੀਗੇ, ਜਿਵੇਂ ਨੈਣਾ ਜਾਂਦੇ।
ਉਹਨਾਂ ਨੂੰ ਹੂੰ।
ਹੁਣ ਅਸੀਂ ਥੋੜਾ ਜਿਹਾ ਅਵੋਇਡ ਹੀ
ਹਾਂਜੀ।
ਹੋਰ
ਕਰਦੇ ਹਾਂ ਰਾਤ ਦਾ ਸਫ਼ਰ। ਚਲੋ ਇਹ ਤਾਂ ਇਹਨਾਂ ਦੇ ਨਾਲ ਹਜੇ ਬੱਚੇ ਨਹੀਂ ਹੈ ਨਾ, ਤਾਂ ਮਤਲਬ ਇਕੱਲੇ ਇੰਜੋਏ ਕਰ ਸਕਦੇ ਆ। ਪਹਿਲਾਂ ਅਸੀਂ ਆਪਣੇ ਬੱਚਿਆਂ ਨਾਲ ਵੀ ਰਾਤ ਨੂੰ, ਪਰ ਸਾਨੂੰ ਇੱਕ ਦੋ ਵਾਰੀ ਦਿੱਕਤ ਆਈ, ਫਿਰ ਅਸੀਂ ਕਿਹਾ ਨਾ, ਰਾਤ ਦਾ ਸਫ਼ਰ ਨਹੀਂ ਕਰਨਾ, ਦਿਨੇ ਦਿਨੇ ਆਪਣੀ ਮੰਜ਼ਿਲ ਤੇ ਪਹੁੰਚ ਜਾਓ। ਨੈਣਾ ਦੇਵੀ ਵੀ ਬਾਈਕਾਂ ਤੇ ਜਾਂਦੇ ਸੀ, ਗਏ ਨੈਣਾ ਦੇਵੀ ਕਦੇ?
ਬਹੁਤ ਵਾਰੀ ਗਏ ਆ ਜੀ।
ਅਸੀਂ ਕਈ ਵਾਰ ਜਾਏ।
ਉਨਾ ਹੀ ਪੈਂਦਾ ਕਮਲ, ਜਿੰਨਾ ਇੱਥੋਂ ਪੈਂਦਾ ਉਨਾ ਉੱਥੋਂ ਪੈਂਦਾ। ਨਹੀਂ, ਪਰ ਇਹਨਾਂ ਨੇੜੇ ਪੈਂਦਾ ਹੋਏਗਾ ਨਾ ਯਾਰ।
ਲੁਧਿਆਣੇ
ਨੇੜੇ ਪੈਂਦਾ, ਹਾਂਜੀ।
ਕਿੰਨੇ ਘੰਟੇ ਲੱਗਦੇ?
ਸਾਨੂੰ ਕਿੰਨੇ ਲੱਗਦੇ ਆਪਾਂ ਨੂੰ? ਤਿੰਨ ਕੁ ਲੱਗਦੇ ਨਾ।
ਤਿੰਨ, ਨਹੀਂ ਨਹੀਂ, 3 ਘੰਟੇ ਲੱਗਦੇ ਨੇ ਤੁਹਾਨੂੰ, ਆਪਾਂ ਨੂੰ ਪੰਜ
2-2.5 ਲੱਗਦੇ ਆ।
ਤਿੰਨ ਕੁ ਲੱਗਦੇ।
ਸਾਨੂੰ ਤਾਂ 5-6 ਲੱਗ ਜਾਂਦੇ, 6 ਵੀ ਲੱਗ ਜਾਂਦੇ।
ਪੰਜ ਲੱਗਦੇ, ਪੰਜ ਲੱਗਦੇ, ਪੰਜ ਲੱਗਦੇ
ਨਹੀਂ, ਜਦੋਂ ਆਪਾਂ ਕਈ ਵਾਰੀ ਰੁਕ ਰੁਕ ਕੇ ਜਾਂਦੇ ਆ।
ਨਹੀਂ ਯਾਰ, ਇੰਨਾ ਤਾਂ ਨਹੀਂ ਲੱਗਦਾ ਅਮਨ, ਆਪਣੇ ਕਿੱਥੇ ਇੰਨਾ ਲੱਗਦਾ? ਘੰਟਾ ਡੇਢ ਘੰਟਾ ਕੁ ਲੱਗਦਾ ਜੀ।
ਘੰਟਾ ਨਹੀਂ ਨਹੀਂ, ਘੰਟਾ ਡੇਢ
ਇੱਥੋਂ ਦਾ ਜੀ,
ਸਾਹਨੇਵਾਲ ਤੋਂ ਜੀ।
ਘੰਟਾ ਨਹੀਂ,
ਨੈਣਾ ਦੇਵੀ ਦਾ।
ਹੈ
ਹਾਂਜੀ, ਨਹੀਂ,
ਘੰਟਾ।
ਨਹੀਂ, ਇੰਨਾ ਤਾਂ ਅਨੰਦਪੁਰ ਸਾਹਿਬ ਤੇ ਲੱਗ ਜੂਗਾ ਇੰਨਾ ਤਾਂ, ਹਾਂ।
ਆਨੰਦਪੁਰ ਦਾ ਜੀ। ਹਾਂ, ਆਨੰਦਪੁਰ ਦਾ।
ਆਨੰਦਪੁਰ।
ਮੈਂ ਕਿਹਾ ਘੰਟੇ ਚ ਨੈਣਾ ਦੇ ਵੀ।
ਨੈਣਾ ਦੇਵੀ ਦਾ ਅੱਗੇ ਤੁਹਾਨੂੰ ਪਤਾ ਫਿਰ ਪਹਾੜੀਆਂ 'ਚ ਮੋੜ ਘੋੜਾ ਹੀ, ਉੱਥੇ ਹੀ ਸਮਾਂ ਲੱਗਦਾ ਬਸ।
ਹਾਂ, ਸਾਰਾ ਟੋਟਲ ਉੱਪਰ ਤੱਕ ਕਹਿ ਰਹੇ ਆਪਾਂ,
ਠੀਕ,
ਹਾਂਜੀ ਹਾਂ, 3 ਕੁ
ਸਾਨੂੰ
ਫਿਰ ਤਾਂ ਲੱਗ।
ਘੰਟੇ।
ਉੱਪਰ ਤੱਕ 5 ਘੰਟੇ ਲੱਗਦੇ ਆ।
ਠੀਕ ਹੈ ਜੀ।
ਨਹੀਂ, 6 ਲੱਗ ਜਾਂਦੇ ਆ, ਫਿਰ ਅਸੀਂ ਰੁਕ ਰੁਕ ਕੇ ਰਸਤੇ 'ਚ।
ਇੱਥੋਂ ਫਿਰ ਇੱਥੋਂ ਤੁਸੀਂ ਕਿੱਧਰ, ਉੱਧਰ ਦੋਰਾਹੇ ਨੂੰ ਆਉਂਦੇ ਹੋ, ਕਿੱਧਰ ਜਾਂਦੇ ਹੋ ਭਾਜੀ?
ਨਾ, ਇੱਥੋਂ
ਨਾ, ਦੋਰਾਹੇ ਕਿਉਂ ਆਉਣਾ? ਸਰਹੰਦ, ਸਰਹੰਦ ਤੋਂ ਸਿੱਧਾ।
ਸਰਹੰਦ ਤੋਂ ਸਿੱਧਾ ਜਾਂਦੇ ਜੀ।
ਹਾਂ ਨਾ, ਉੱਧਰੋਂ।
ਤੁਸੀਂ ਤਾਂ ਵਿੱਚੋਂ ਨਿਕਲ ਜਾਂਦੇ ਹੋਗੇ
ਲਓ, ਖਾਵੋ।
ਹਾਂਜੀ।
ਮਾਛੀਵਾੜੇ ਕੰਨੀ ਨੂੰ।
ਹੈਲੋ ਭਾਜੀ।
ਹਾਂਜੀ ਹਾਂ,
ਸਿੱਧਾ ਵੀਰੇ, ਹਾਂ ਜੀ, ਰੋਪੜ ਵਾਲਾ ਰੋਡ ਚੜ ਜਾਂਦੇ।
ਹਾਂ, ਉਹ ਮਾਛੀਵਾੜੇ ਤੋਂ ਸਿੱਧਾ ਨਿਕਲ ਜਾਂਦੇ ਹੋ ਬਾਈ। ਉਹਦਾ ਸ਼ਰਮਾਣਾ ਨਹੀਂ ਚਾਹੀਦਾ, ਜੋ ਪਈ ਹੈ ਚੀਜ਼ ਚੱਕ ਦੋ।
ਅਰੇ ਇੱਕ
ਤੁਸੀਂ ਵੀ ਚੱਕੋ।
ਫੜੋ।
ਮੇਰਾ ਯਾਰ ਇਹ ਮਨ ਨਹੀਂ ਕਰਦਾ, ਸਹੀ ਗੱਲ ਕਹਾਂ।
ਇਹਨਾਂ ਨੂੰ ਭੁੱਖ ਬਹੁਤ ਜ਼ੋਰ ਦੀ ਲੱਗੀ, ਮੈਂ ਰੋਟੀ ਬਣਾਉਂਗੀ ਹੁਣ। ਫੜੋ, ਪੀ ਲਓ, ਕੋਈ ਨਾ।
ਇਹ ਖਾ ਕੇ ਢਿੱਡ ਮਰ ਜਾਂਦਾ, ਰੋਟੀ ਮਰ ਭੁੱਖ ਮਰ ਜਾਂਦੀ।
ਮੈਂ ਵੀ, ਮੇਰਾ ਵੀ ਇਹੀ ਕੰਮ ਆ।
ਢਿੱਡ ਮਾਰ ਦਿੰਦਾ।
ਇਹ ਵੀ ਸੇਮ ਕਰਦੇ ਆ। ਇਹਨਾਂ ਨੂੰ ਕੁਛ ਕਹਿਣਗੇ, ਮੈਂ ਕਹੂੰਗੀ ਚਾਹ ਬਣਾ ਲੈ ਪਹਿਲਾਂ ਘੁੱਟ ਘੁੱਟ, ਕਹਿਣਗੇ ਨਹੀਂ, ਫਿਰ ਭੁੱਖ ਮਰ ਜੂਗੀ।
ਥੋੜਾ ਲੈ ਲਓ, ਭੁਜੀਆ ਲੈ ਲਓ। ਹਾਂ, ਇਹ ਵੀ ਇਦਾਂ ਹੀ, ਇਹਨਾਂ ਨੂੰ ਨਾ ਕੰਮ ਤੋਂ ਆ ਕੇ ਸਿੱਧਾ ਰੋਟੀ ਚਾਹੀਦੀ ਹੈ।
ਹੂੰ।
ਗਾਇਜ਼, ਆਪਣੇ ਲਈ ਇਹ ਬਹੁਤ ਹੀ ਸਵੀਟਸ ਲੈ ਕੇ ਆਏ ਨੇ, ਮਿਠਾਈ, ਜਿਹੜੀ ਕਿ ਆਪਾਂ ਹੁਣੇ ਇਹਨਾਂ ਨੂੰ ਖੋਲ ਕੇ ਖਵਾਵਾਂਗੇ। ਮੈਂ ਭੁੱਲ ਗਈ ਸੀ ਪਹਿਲਾਂ ਚਾਹ ਨਾਲ ਕਰਨਾ। Thank you so much. ਬੱਚਿਆਂ ਲਈ ਲੈ ਕੇ ਆਏ ਨੇ। ਅੱਛਾ, ਜਿੰਦਲ ਸਵੀਟਸ।
ਹਾਂ, ਗੁਰਦੁਆਰੇ ਕੋਲ।
ਗੁਲਾਬ ਜਾਮੁਨ ਤੇ ਰਸਗੁੱਲੇ। ਹੈਲੋ
ਬਰਕਤ ਪਾਵੇ ਭਾਈ ਤੁਹਾਡੀ ਦਾ।
ਹੈਲੋ ਭਾਜੀ।
ਲੈ ਲਓ।
ਓ ਡਾਈਟਿੰਗ। ਚੱਕੋ ਚੱਕੋ, ਖਾ ਲਓ, ਖਾ ਲਓ।
ਖਾ ਲਓ ਕੋਈ ਨਾ।
ਕੀ ਹੋਇਆ, ਖਾਂਦੇ ਨਹੀਂ ਮਿੱਠਾ? ਅੱਛਾ, ਜਿੰਨਾ ਖਾਣਾ ਓਨਾ ਖਾ ਲਓ। ਮੈਂ ਵੀ ਘੱਟ ਹੀ ਖਾਂਦੀ। ਗਾਇਜ਼, ਹੁਣ ਆਪਾਂ ਰੋਟੀ ਤਿਆਰ ਕਰ ਲਈ ਹੋਈ ਆ। ਸਬਜ਼ੀ ਆਹੀ ਆ ਆਲੂ ਬੜੀਆਂ ਦੀ।
ਦੇਖ ਲੈ ਜਿਵੇਂ ਤੇਰਾ ਮਨ ਕਰਦਾ। ਉਹ ਤਾਂ ਹੋ ਗਏ ਬੱਟਾ ਠੀਕ ਨਹੀਂ ਜਿਹੜਾ ਤਿੰਨ ਟੁੱਟਿਆ ਗਿਆ। ਹੂੰ ਹੂੰ ਕੀ ਹੋ?
ਉਹ ਵੀ ਆ ਬੁਲਾ ਲਓ, ਫੋਨ ਕਰ ਲਓ, ਖਾ ਲੈਣਗੇ ਰੋਟੀ। ਭਾਜੀ
ਹੂੰ।
ਕਿੱਥੇ ਕ ਗਏ ਨੇ?
ਮਾਲ ਖਵਾ ਦੇ ਫਿਰ ਸੱਤੀ ਨੂੰ।
ਅੱਛਾ, ਪਰੌਂਠਾ ਮਾਰਕੀਟ ਗਏ ਹੋਣੇ ਆ, ਹਨਾ?
ਸੱਤੀ ਨੂੰ ਵੀ ਮਿਲ ਗਿਆ। ਤੇ ਉਹਨਾਂ ਨੂੰ ਤੇਰੇ ਵਾਲੀ ਬਿਮਾਰੀ ਲੱਗੀ ਆ ਵੀ ਜਦੋਂ ਮਰਜ਼ੀ ਖਾ ਲੈ ਨਾਲ।
ਉੱਥੇ ਪਰੌਂਠਾ ਮਾਰਕੀਟ ਚੋਂ ਹੀ ਲਿਆ ਸੀ ਅਸੀਂ ਬੱਚਾ ਉਦੋਂ, ਜਿਹੜਾ ਲਾਇਬ੍ਰੇਰੀ ਦੀ ਗੱਲ ਕਰਦੇ ਸੀ।
ਅੱਛਾ।
ਹੂੰ।
ਉੱਥੋਂ ਪਰੌਂਠਾ ਮਾਰਕੀਟ ਹੀ ਸੀਗਾ।
ਗਾਇਜ਼, ਹੁਣ ਅਸੀਂ ਰੋਟੀ ਪਾਣੀ ਖਾ ਚੁੱਕੇ ਹਾਂ ਔਰ ਅਸੀਂ ਇੱਥੇ ਆਪਣੀਆਂ ਕੁੜੀਆਂ ਕੁੜੀਆਂ ਦੁੱਖ ਸੁੱਖ ਫਰੋਲ ਰਹੇ ਸੀਗੇ, ਜਿਹਦੇ ਚ ਕਰਨ ਇਮੋਸ਼ਨਲ ਹੋ ਗਈ ਸੀ। ਕਰਨ ਨਾ ਕਿ ਅਮਨ, ਮੈਨੂੰ ਕਨਫਿਊਜ਼ਨ ਹੈ। ਕਰਨ ਆਪਣੀ ਮੰਮੀ ਨੂੰ ਯਾਦ ਕਰਕੇ ਥੋੜਾ ਜਿਹਾ ਇਮੋਸ਼ਨਲ। ਮੈਂ ਕਿਹਾ ਚੁੱਪ ਕਰ ਜਾ ਭੈਣੇ, ਮੈਂ ਤਾਂ ਤੇਰੇ ਨਾਲੋਂ ਵੀ ਜ਼ਿਆਦਾ ਇਮੋਸ਼ਨਲ ਆ, ਕਿਤੇ ਮੇਰੇ ਵੀ ਹੁਣ ਆਂਸੂ ਆ ਜਾਣ ਟਪ ਟਪ।
ਦੀਦੀ ਨੂੰ ਥੋੜੇ ਟਾਈਮ ਤੋਂ ਅਸੀਂ ਜਾਣਨ ਲੱਗੇ ਸੀ, ਬਟ ਇਦਾਂ ਲੱਗ ਹੀ ਨਹੀਂ ਰਿਹਾ ਕਿ ਹਾਂ, ਇਦਾਂ ਲੱਗਦਾ ਕਿ ਪਤਾ ਨਹੀਂ ਕੋਈ ਪਿਛਲੇ ਜਨਮ ਦਾ ਹੀ ਰਿਸ਼ਤਾ।
ਵਿਛੜ ਗਈਆਂ ਭੈਣਾਂ ਭੈਣਾਂ, ਹਨਾ?
ਹਾਂ, ਅਸੀਂ ਭੈਣਾਂ ਭੈਣਾਂ ਇਕੱਠੀਆਂ ਹੋ ਗਈਆਂ ਤੇ ਫਿਲਹਾਲ ਸਾਡੀ ਚਿਟ ਚੈਟ ਚੱਲ ਰਹੀ ਆ, ਬਾਕੀ ਤੁਸੀਂ ਬਣੇ ਰਹੋ।
ਬਣੇ ਰਹੋ ਵਲੌਗ ਦੇ ਨਾਲ। ਜੇ ਹਜੇ ਤੱਕ ਤੁਹਾਨੂੰ ਵਲੌਗ ਥੋੜਾ ਜਿਹਾ ਵੀ ਪਸੰਦ ਆਇਆ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ ਚ, ਬਾਏ। ਗਾਇਜ਼, ਇੱਧਰ ਹੁਣ ਰੋਟੀ ਪਾਣੀ ਬਾਅਦ ਚਾਹ ਬਣ ਰਹੀ, ਬਣ ਗਈ, ਮਤਲਬ ਬਣ ਨਹੀਂ ਰਹੀ, ਬਣ ਗਈ ਹੈ।
ਹਾਂ, ਲਿਆਓ ਦੀਦੀ।
ਪਹਿਲਾਂ ਆਪਾਂ ਅੰਦਰ ਦੇ ਆਉਂਦੇ ਹਾਂ ਨਾ। ਹੈਲੋ ਚਾਹ।
ਹਾਂ, ਲਿਆਓ ਚਾਹ। ਚਲੋ ਬਈ ਚਲੋ, ਆ ਜਾਓ। ਇਹ ਨੇ ਸੇਠ ਸਾਹਿਬ, ਲਿਆਓ ਜੀ ਲਿਆਓ, ਚਾਹ ਪੀਓ ਹੁਣ। ਚੱਕੋ ਬਾਈ।
ਭਾਜੀ ਦੀ ਸਪੈਸ਼ਲ ਫਰਮਾਇਸ਼ ਤੇ।
ਹਾਂ।
ਤੇ ਇੱਧਰ ਮੈਂ ਤਾਂ ਇੰਨੀ ਕੁ ਚਾਹ ਲਈ ਆ, ਕਿਉਂਕਿ ਮੇਰਾ ਕੁਝ ਨਹੀਂ ਪਤਾ ਦੰਦ ਦਾ ਦਰਦ ਕਦੋਂ ਉੱਠ ਜੇ, ਮੈਂ ਰਿਸਕ ਨਹੀਂ ਲੈਣਾ ਚਾਹੁੰਦੀ। ਤੇ ਹੁਣ ਅਸੀਂ ਇੱਧਰ ਚਾਹ ਪੀਵਾਂਗੇ ਔਰ ਥੋੜੀਆਂ ਜਿਹੀਆਂ ਕਰਾਂਗੇ ਫੇਰ ਤੋਂ ਗੱਲਾਂ ਬਾਤਾਂ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੱਚੀ ਤੁਹਾਡੇ ਨਾਲ ਗੱਲ ਕਰਕੇ।
ਮੈਨੂੰ ਲੱਗ ਹੀ ਨਹੀਂ ਰਿਹਾ ਕਿ ਜਿੱਦਾਂ ਤੁਸੀਂ ਹਨਾ, ਮਤਲਬ ਆਪਾਂ ਸ਼ਾਇਦ ਆਪਾਂ ਤੀਸਰੀ ਵਾਰ ਮਿਲ ਰਹੇ ਆ ਨਾ, ਲੱਗ ਹੀ ਨਹੀਂ ਰਿਹਾ ਕਿ ਆਪਾਂ ਮਤਲਬ 5-6 ਮਹੀਨਿਆਂ ਤੋਂ ਮੈਂ ਤੁਹਾਨੂੰ ਜਾਣਦੀ ਆ।
ਤੀਸਰੀ ਵਾਰ ਮਿਲ ਰਹੇ ਆ।
ਏਦਾਂ ਲੱਗ ਰਿਹਾ ਕਿ ਪਤਾ ਨਹੀਂ ਕਦੋਂ ਦੇ ਜਾਣਦੇ ਹੁੰਦੇ ਆ। ਤੇ ਸੱਚੀ ਜਿਵੇਂ ਮਤਲਬ ਭੈਣਾਂ ਵਾਲੀ ਫੀਲਿੰਗ ਆ ਰਹੀ ਆ ਬਿਲਕੁਲ।
ਹਾਂ
ਤੇ ਤੁਹਾਡਾ ਨੇਚਰ ਬਹੁਤ ਜ਼ਿਆਦਾ ਵਧੀਆ, ਮਤਲਬ ਕਹਿਣ ਦੀ ਲੋੜ ਹੀ ਨਹੀਂ ਹੈਗੀ, ਪਤਾ ਹੀ ਹੈ ਲੋਕਾਂ ਨੂੰ। ਬਹੁਤ ਜ਼ਿਆਦਾ ਵਧੀਆ ਨੇਚਰ ਆ ਤੁਹਾਡਾ।
ਯਾਰ, ਆਪਾਂ ਇਦਾਂ ਦੇ ਹੀ ਆ। ਚਲੋ ਚਾਹ ਪੀਓ, ਪੀ ਕੇ ਦੇਖੋ ਕਿਹੋ ਜਿਹੀ ਆ।
ਹਾਂਜੀ, ਬਹੁਤ ਟੇਸਟੀ ਆ।
ਪਹਿਲਾਂ ਮੈਂ ਉਹ ਨਾ
ਹਾਂ, ਟੇਸਟੀ ਸੀਗੀ,
ਹੁਣ ਥੋੜੀ ਡਿਫਰੈਂਟ ਆ, ਕਿਉਂਕਿ ਮੈਂ ਪਹਿਲਾਂ ਮਸਾਲੇ ਪਾਣਾ ਮਤਲਬ ਭੁੱਲ ਗਈ, ਇਲਾਇਚੀ, ਦਾਲਚੀਨੀ ਵਗੈਰਾ।
ਬਟ ਪਹਿਲਾਂ ਵੀ ਟੇਸਟੀ ਸੀਗੀ।
ਹੁਣ ਮੈਂ ਸਾਰਾ ਕੁਝ ਪਾਇਆ ਵਾ। ਆ ਰਹੀ ਗਾਇਜ਼ ਮੇਰੀ ਚਾਹ ਤੇ
ਤਿਆਰੀ ਗਾਇਸ ਸਾਡੀ ਚਾਹ।
ਹਾਂ, ਠੀਕ ਬਣੀ।
ਅੱਛੀ ਬਣੀ।
ਮੈਂ ਕਿਹਾ ਤੂੰ ਰਹਿ ਜਾਏਗਾ ਚੀਜੀ ਵਾਲੀ, ਵੀਰੇ ਨੇ ਲੈ ਲਏ। Okay bye.
ਧਿਆਨ ਨਾਲ ਜਾਇਓ ਹੈ, ਫੋਨ ਕਰ ਦਿਓ ਪਹੁੰਚ ਕੇ।
ਹਾਂਜੀ ਠੀਕ ਹੈ, ਠੀਕ ਹੈ ਦੀਦੀ, ਬਾਏ।
ਓਕੇ, ਹੁਣ ਤਾਂ ਮਿਲਦੇ ਜੁਲਦੇ ਰਹਾਂਗੇ।
ਹਾਂ ਹਾਂ, ਬਿਲਕੁਲ।
ਇਹ ਕੁੜੀ ਨਾ ਟਾਈਮ ਕੱਢ ਕੇ ਆਈ ਜਦੋਂ ਆਈ, ਇਹਨੂੰ ਜਾਣ ਦੀ ਜ਼ਿਆਦਾ ਕਾਹਲੀ ਹੈ।
ਰਾਤ ਹੋਣੀ ਨਾ।
ਰਾਤ ਨੂੰ ਵੀ ਟਿਕਣਾ ਨਹੀਂ ਨਾ।
ਦੂਜੀ।
ਕਿੱਥੇ ਨਹੀਂ, ਕਿੱਥੇ ਨਹੀਂ, ਕੋਈ ਨਹੀਂ।
ਗਾਇਜ਼, ਹੁਣ ਇਹ ਜਾ ਰਹੇ ਨੇ ਲੁਧਿਆਣੇ। ਅਸੀਂ ਇਹਨਾਂ ਨੂੰ ਬਹੁਤ ਕਿਹਾ ਕਿ ਰੁਕ ਜਾਓ, ਰੁਕ ਜਾਓ, ਸਵੇਰੇ ਚੱਲ ਜਾਓ, ਬਟ ਭਾਜੀ ਉਹਨਾਂ ਦੇ ਛੋਟੇ ਛੋਟੇ ਪਿਆਰੇ ਪਿਆਰੇ ਪੱਪੀ ਨੇ, ਤਾਂ ਉਹਨਾਂ ਨੂੰ ਇਹਨਾਂ ਨੇ ਦੇਖਣਾ ਵਾ, ਤਾਂ ਕਰਕੇ ਜਾਣਾ ਪੈ ਰਿਹਾ ਵਾ। ਇੱਕ ਇਹ ਸਾਡਾ ਪੈਰੀ ਨਹੀਂ ਚੁੱਪ ਹੋ ਰਿਹਾ ਹੈਗਾ।
ਤੁਸੀਂ ਲੈ ਜਾਣਾ।
ਜੀ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਭਾਈ, ਠੀਕ ਹੈ ਭਾਈ,
ਚਲੋ ਠੀਕ ਹੈ ਜੀ।
ਅੱਜ ਸਾਡੇ ਕੋਲ ਵੀ
ਓਕੇ ਕਾਕੇ, ਬਾਏ।
ਹਾਂ, ਬਿਲਕੁਲ ਆਵਾਂਗੇ।
ਆਵਾਂਗੇ, ਆਵਾਂਗੇ, ਜ਼ਰੂਰ ਆਵਾਂਗੇ।
ਪੱਕਾ ਹੋਣਾ ਹੀ ਹੈ ਇਸ ਵਾਰ ਜਦੋਂ ਵੀ ਆਏ।
ਚਲੋ ਠੀਕ ਹੈ ਦੀਦੀ।
ਚਲੋ ਠੀਕ ਹੈ ਭੈਣੇ,
ਹੁਣ ਜਦੋਂ ਵੀ ਲੁਧਿਆਣੇ ਆਏ ਉਦੋਂ ਆਵਾਂਗੇ।
ਹਾਂ, ਸਾਡੇ ਕੋਲ ਆ ਕੇ ਜਾਇਓ।
ਠੀਕ ਹੈ ਭਾਜੀ।
ਆ ਜਾਓ ਤੁਸੀਂ।
ਧਿਆਨ ਨਾਲ, ਧਿਆਨ ਨਾਲ।
ਬਿਲਕੁਲ ਬਿਲਕੁਲ।
ਹਾਂ,
ਹਾਂ, ਨਹੀਂ, ਬਹੁਤ ਵਧੀਆ ਹੋਇਆ ਅੱਜ, ਵਧੀਆ ਟਾਈਮ ਸਪੈਂਡ ਕੀਤਾ।
ਬਹੁਤ ਵਧੀਆ ਲੱਗਿਆ ਮੈਨੂੰ ਤਾਂ ਖੁਦ ਮਿਲ ਗਏ ਨਾ।
ਤੁਸੀਂ ਸਵੇਰੇ ਹੀ ਫੋਨ ਕਰ ਦਿੰਦੇ ਕਿ ਅਸੀਂ ਪਟਿਆਲੇ ਆ ਰਹੇ ਹਾਂ।
ਸਾਡਾ ਐਕਚੁਅਲੀ ਸਾਨੂੰ ਆਏ ਸੀਗਾ ਕਿ ਉਹ ਥੋੜਾ ਉੱਧਰ ਆ ਜਾਣਗੇ, ਉਹ ਕਹਿੰਦੇ ਕਿ ਸਾਡੇ ਤੋਂ ਨਹੀਂ ਆਇਆ ਜਾਣਾ, ਉਹਨਾਂ ਕੋਲ ਹੈ ਨਹੀਂ ਸੀ ਕੋਈ ਵਹੀਕਲ ਨਹੀਂ ਸੀਗਾ, ਸੋ ਤਾਂ ਕਰਕੇ। ਚਲੋ ਠੀਕ ਆ ਦੀਦੀ, ਬਾਏ ਬਾਏ
ਓਕੇ ਜੀ,
ਪਹੁੰਚ ਕੇ ਫੋਨ ਕਰ ਦਿਓ।
ਬਾਏ ਅਮਰੀਤ, ਬਾਏ।
Bye bye. ਧਿਆਨ ਨਾਲ
Bye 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 bye.
ਠੀਕ ਹੈ ਕਾਕੇ।
ਜਾਇਓ, ਰਸਤੇ 'ਚ ਰੋਕਿਓ ਨਾ, ਹਨਾ, ਤੇ ਫੋਨ ਜ਼ਰੂਰ ਕਰ ਦਿਓ।
ਚਲੋ ਠੀਕ ਹੈ ਕੈਮਰਾਮੈਨ, Cameraman bye.
ਤੈਨੂੰ ਕਰ ਰਹੇ ਨੇ, ਉਹ ਥੋੜਾ ਜਿਹਾ ਸ਼ਰਮਾਂਦਾ ਵਾ।
ਚਲੋ ਠੀਕ ਹੈ ਜੀ।
ਚਲੋ ਠੀਕ ਹੈ, ਬਾਏ।
ਚਲੋ ਠੀਕ ਹੈ ਜੀ।
ਹੁਣ ਆਪਾਂ
ਇਹਨੂੰ ਪੈਰ ਨੂੰ ਖੋਲੋਗੇ?
ਹਾਂ,
ਪਰ ਅਮਰੇ ਇੱਧਰ ਆ।
ਚੱਲ ਇਹਨੂੰ ਖੋਲ ਦੋ ਤੁਸੀਂ। ਰੁਕ ਨਾ ਮੈਨੂੰ ਜੀ ਜੀ।
ਬੰਦ ਕਰ ਦੇ ਜਲਦੀ।
ਪਰੇ ਹੋ।
ਇਹ ਟਾਟ ਕਿੱਥੇ ਆ?
ਉਹ ਅੰਦਰ ਨਹੀਂ ਪਾਇਆ ਸੀਗਾ ਤੂੰ ਮੈਟ ਇਹਦਾ, ਪੈਰੀ ਦਾ ਮੈਟ?
ਕਿਆ? ਨਾ, ਮੈਂ ਭੁੱਲ ਗਿਆ ਸੀਗਾ।
ਲੈ ਇੱਥੇ ਜਾ, ਇੱਥੇ ਬਹਿ ਜਾ ਕੇ, ਇੱਥੇ ਬਹਿ ਜਾ ਕੇ। ਕੌਣ ਕੌਣ ਮੈਨੂੰ ਦੱਸ।